ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਲਿਖੀ ਗਈ ਕਿਤਾਬ ਦੇ ਆਪਾਂ ਸੱਤਵੇਂ ਸੈੱਟ ਦੇ ਉੱਤੇ ਪਹੁੰਚੇ ਹੋਏ ਹਾਂ। ਸੱਤਵੇਂ ਸੈੱਟ ਦਾ ਦੂਜਾ ਪੈਰਾ ਬੇਟਾ ਆਪਾਂ ਕਰਨ ਲੱਗੇ ਹਾਂ, ਤਾਂ ਧਿਆਨ ਦੇ ਨਾਲ ਦੇਖੋ। ਕਹਿੰਦਾ ਦੁਨੀਆ ਦੇ ਸਾਰੇ ਜੀਵਾਂ ਲਈ ਊਰਜਾ ਜ਼ਰੂਰੀ ਹੈ। ਤਾਂ ਬੇਟਾ ਊਰਜਾ ਕੀ ਹੁੰਦੀ ਹੈ? ਊਰਜਾ ਦੀ ਡੈਫੀਨੇਸ਼ਨ ਆ ਕੰਮ ਕਰਨ ਦੀ ਸਮਰੱਥਾ। ਜਿਹੜਾ ਆਪਾਂ ਤੁਰੇ ਫਿਰਦੇ ਹਾਂ ਆਪਣੇ ਸਰੀਰ ਨੂੰ ਲੈ ਕੇ, ਉਹਦੇ ਲਈ ਸਾਨੂੰ ਊਰਜਾ ਦੀ ਲੋੜ ਹੈਗੀ ਹੈ, ਠੀਕ ਹੈ। ਕਹਿੰਦਾ ਪੌਦੇ ਅਤੇ ਰੁੱਖ ਸੂਰਜ ਤੋਂ ਊਰਜਾ ਸੋਖਦੇ ਹਨ, ਠੀਕ ਹੈ। ਤਾਂ ਸੂਰਜ ਤੋਂ ਊਰਜਾ ਪੌਦਿਆਂ ਨੂੰ ਮਿਲਦੀ ਹੈ। ਕਹਿੰਦਾ ਸੂਰਜ ਤੋਂ ਪ੍ਰਾਪਤ ਊਰਜਾ ਨੂੰ ਸੂਰਜੀ ਊਰਜਾ ਕਿਹਾ ਜਾਂਦਾ ਹੈ। ਤਾਂ ਜਿਹੜੀ ਊਰਜਾ ਸੂਰਜ ਤੋਂ ਪ੍ਰਾਪਤ ਹੁੰਦੀ ਹੈ, ਉਹਨੂੰ ਕੀ ਕਿਹਾ ਜਾਂਦਾ? ਸੂਰਜੀ ਊਰਜਾ। ਸਾਰੇ ਜੀਵ ਆਪਣੇ ਬਚਾਅ ਲਈ ਕੁਦਰਤ 'ਤੇ ਨਿਰਭਰ ਕਰਦੇ ਹਨ। ਇਸ ਦੇ ਵੱਖ-ਵੱਖ ਸਰੋਤਾਂ ਵਿੱਚੋਂ ਊਰਜਾ ਦੇ ਰਵਾਇਤੀ ਸਰੋਤ ਲੱਕੜ, ਕੋਲਾ, ਪੈਟਰੋਲ, ਮਿੱਟੀ ਦਾ ਤੇਲ ਆਦਿ ਹਨ। ਤਾਂ ਬੇਟਾ ਇਹ ਊਰਜਾ ਦੇ ਸਰੋਤ ਹੈ ਜਿਹੜੇ ਊਰਜਾ ਕੰਮ ਕਰਨ ਦੀ ਸਮਰੱਥਾ। ਕਹਿੰਦੇ ਇਹਦੇ ਵੱਖ-ਵੱਖ ਸਰੋਤਾਂ ਦੇ ਵਿੱਚੋਂ ਲੱਕੜ ਤੋਂ ਬਾਲ ਕੇ ਸਾਨੂੰ ਅਗਨੀ ਊਰਜਾ ਮਿਲਦੀ ਹੈ, ਕੋਇਲਾ ਬਾਲ ਕੇ, ਠੀਕ ਹੈ, ਬਿਜਲੀ ਤਿਆਰ ਕੀਤੀ ਜਾਂਦੀ ਹੈ, ਪੈਟਰੋਲ ਨਾਲ ਸਾਡੀਆਂ ਗੱਡੀਆਂ ਚੱਲਦੀਆਂ, ਮਿੱਟੀ ਦੇ ਤੇਲ ਦੇ ਨਾਲ ਸਾਡੇ ਸਟੋਵ ਆਦਿ ਆਦਿ ਚੱਲਦੇ, ਜਿਹੜੇ ਕਿ ਅੱਜ ਕੱਲ੍ਹ ਲਗਭਗ ਨਾ ਮਾਤਰ ਰਹਿ ਗਏ ਆ। ਕਹਿੰਦਾ ਆਧੁਨਿਕ ਯੁੱਗ ਵਿੱਚ ਵਿਗਿਆਨ ਦੁਆਰਾ ਖੋਜੇ ਗਏ ਊਰਜਾ ਦੇ ਨਵੇਂ ਸਰੋਤਾਂ ਨੂੰ ਗੈਰ ਰਵਾਇਤੀ ਸਰੋਤ ਕਿਹਾ ਜਾਂਦਾ ਹੈ। ਉਹ ਬੇਟਾ ਰਵਾਇਤੀ ਸਰੋਤ ਸੀਗੇ, ਠੀਕ ਹੈ, ਅਤੇ ਜਿਹੜੇ ਆਧੁਨਿਕ ਯੁੱਗ 'ਚ ਖੋਜੇ ਆ ਉਹਨੂੰ ਗੈਰ ਰਵਾਇਤੀ ਸਰੋ ਸਰੋਤ ਕਿਹਾ ਜਾਂਦਾ। ਬਾਲਣ ਆਧਾਰਿਤ ਊਰਜਾ, ਪੌਣ ਊਰਜਾ, ਪਣ ਊਰਜਾ, ਪਾਣੀ ਦੀ ਊਰਜਾ, ਠੀਕ ਹੈ, ਪੌਣ ਦੁਆਰਾ ਪੌਣ ਚੱਕੀਆਂ ਚੱਲਦੀਆਂ, ਗੈਸ ਊਰਜਾ, ਸੂਰਜੀ ਊਰਜਾ, ਪਰਮਾਣੂ ਊਰਜਾ ਆਦਿ ਗੈਰ ਰਵਾਇਤੀ ਊਰਜਾ ਦੇ ਸਰੋਤ ਹਨ, ਠੀਕ ਹੈ ਬੇਟਾ। ਤਾਂ ਅੱਗੇ ਕੀ ਕਹਿੰਦਾ ਪਿਆ? ਰਵਾਇਤੀ ਸਰੋਤਾਂ ਤੋਂ ਉਪਲਬਧ ਊਰਜਾ ਦੀ ਘਾਟ ਕਾਰਨ ਊਰਜਾ ਦੇ ਗੈਰ ਰਵਾਇਤੀ ਸਰੋਤਾਂ ਦੀ ਖੋਜ ਕੀਤੀ ਜਾ ਰਹੀ ਹੈ। ਤੇ ਬੇਟਾ ਜਿਹੜੇ ਰਵਾਇਤੀ ਸਰੋਤ ਸੀਗੇ, ਮੁੱਢਲੇ ਸਰੋਤ ਸੀਗੇ, ਉਹਨਾਂ ਦੀ ਕਹਿੰਦਾ ਉਹਨਾਂ ਦੀ ਊਰਜਾ ਦੀ ਘਾਟ ਕਾਰਨ ਫਿਰ ਗੈਰ ਰਵਾਇਤੀ ਊਰਜਾ ਸਰੋਤਾਂ ਦੀ ਜਿਹੜੀ ਆ ਉਹ ਖੋਜ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਬੇਟਾ ਪੌਣ ਊਰਜਾ, ਜਿਵੇਂ ਪੌਣ ਤੋਂ ਵੀ ਊਰਜਾ ਪ੍ਰਾਪਤ ਕੀਤੀ ਜਾਂਦੀ ਹੈ, ਪਾਣੀ ਦੀ ਊਰਜਾ ਨਾਲ ਬਿਜਲੀ ਪੈਦਾ ਕੀਤੀ ਜਾਂਦੀ ਹੈ, ਗੈਸ ਊਰਜਾ ਹੋ ਗਈ ਬੇਟਾ, ਸੂਰਜੀ ਊਰਜਾ, ਪਰਮਾਣੂ ਊਰਜਾ, ਇਹ ਗੈਰ ਰਵਾਇਤੀ ਸਰੋਤ ਹੈਗੇ ਆ। ਤਾਂ ਆਪਾਂ ਬੇਟਾ ਪੈਰਾ ਪੜ੍ਹ ਲਿਆ, ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ ਸੂਰਜ ਤੋਂ ਪ੍ਰਾਪਤ ਊਰਜਾ ਨੂੰ ਕੀ ਕਿਹਾ ਜਾਂਦਾ ਹੈ? ਪਰਮਾਣੂ ਊਰਜਾ, ਜਲ ਊਰਜਾ, ਸੂਰਜੀ ਊਰਜਾ, ਪੌਣ ਊਰਜਾ। ਤਾਂ ਆਪਾਂ ਬੇਟਾ ਪੈਰੇ 'ਚ ਪੜ੍ਹਿਆ ਸੀ ਵੀ ਇਹਨੂੰ ਸੂਰਜੀ ਊਰਜਾ ਕਿਹਾ ਜਾਂਦਾ ਆ। ਅੱਗੇ ਆ ਗਿਆ ਬੇਟਾ, ਸਾਰੇ ਜੀਵ ਆਪਣੇ ਬਚਾਅ ਲਈ ਨਿਰਭਰ ਕਰਦੇ ਹਨ।
ਕਿਸ ਤੇ ਨਿਰਭਰ ਕਰਦੇ ਆ? ਕੁਦਰਤ ਉੱਤੇ, ਪਰਮਾਤਮਾ ਉੱਤੇ, ਕਿਸਮਤ ਤੇ, ਸੂਰਜ ਤੇ। ਤਾਂ ਆਪਾਂ ਬੇਟਾ ਪੈਰੇ 'ਚ ਸਪਸ਼ਟ ਪੜ੍ਹਿਆ ਸੀਗਾ ਵੀ ਸਾਰੇ ਜੀਵ ਆਪਣੇ ਬਚਾਅ ਲਈ ਕਿਹਦੇ ਤੇ ਨਿਰਭਰ ਕਰਦੇ ਆ? ਕੁਦਰਤ ਦੇ ਉੱਤੇ। ਸਾਰੀ ਊਰਜਾ ਕੁਦਰਤੀ ਸਰੋਤਾਂ ਤੋਂ ਸਾਨੂੰ ਮਿਲਦੀ ਆ। ਅੱਗੇ ਆ ਗਿਆ, ਇਹਨਾਂ ਵਿੱਚੋਂ ਕਿਹੜਾ ਊਰਜਾ ਦਾ ਰਵਾਇਤੀ ਸਰੋਤ ਨਹੀਂ ਹੈ? ਲੱਕੜ, ਪੈਟਰੋਲ, ਕੋਇਲਾ, ਬਿਜਲੀ। ਤਾਂ ਬੇਟਾ ਜਿਹੜਾ ਲੱਕੜ, ਕੋਇਲਾ, ਤਾਂ ਬੇਟਾ ਆਪਾਂ ਪੈਰੇ ਦੇ ਵਿੱਚ ਵੀ ਪੜ੍ਹਿਆ ਸੀ, ਲੱਕੜ, ਪੈਟਰੋਲ, ਕੋਇਲਾ ਰਵਾਇਤੀ ਸਰੋਤ ਆ। ਬਿਜਲੀ ਹੈ ਜਿਹੜਾ, ਇਹ ਰਵਾਇਤੀ ਸਰੋਤ ਨਹੀਂ ਹੈਗਾ, ਠੀਕ ਹੈ, ਗੈਰ ਰਵਾਇਤੀ ਸਰੋਤਾਂ ਦੇ ਵਿੱਚ ਆਉਂਦਾ ਆ। ਰਵਾਇਤੀ ਸਰੋਤਾਂ ਦੀ ਕਮੀ ਤੋਂ ਬਾਅਦ ਦੇ ਵਿੱਚ ਗੈਰ ਰਵਾਇਤੀ ਸਰੋਤਾਂ ਦੀ ਖੋਜ ਹੈ ਜਿਹੜੀ ਉਹ ਕੀਤੀ ਗਈ ਹੈ। ਅੱਗੇ ਆ ਗਿਆ, ਵਿਗਿਆਨ ਦੁਆਰਾ ਖੋਜੇ ਗਏ ਊਰਜਾ ਦੇ ਨਵੇਂ ਸਰੋਤਾਂ ਨੂੰ ਕੀ ਕਿਹਾ ਜਾਂਦਾ ਹੈ? ਪਰੰਪਰਾਗਤ ਜਿਹੜੇ ਪੁਰਾਣੇ ਸੀਗੇ, ਠੀਕ ਹੈ, ਗੈਰ ਰਵਾਇਤੀ ਸਰੋਤ, ਕੁਦਰਤੀ ਸਰੋਤ, ਨਕਲੀ ਸਰੋਤ। ਤਾਂ ਮੁੱਖ ਰੂਪ ਵਿੱਚ ਜਿਹੜੇ ਬੇਟਾ ਨਵੇਂ ਖੋਜੇ ਗਏ ਉਹਨਾਂ ਨੂੰ ਗੈਰ ਰਵਾਇਤੀ ਸਰੋਤ ਕਿਹਾ ਜਾਂਦਾ ਹੈ, ਠੀਕ ਹੈ। ਪੈਰੇ 'ਚ ਆਪਾਂ ਪੜ੍ਹਿਆ ਸੀਗਾ ਸਾਰਾ ਵੀ ਇਹ ਜਿਹੜੀ ਹੈਗੀ ਆ ਬਾਲਣ ਆਧਾਰਿਤ ਊਰਜਾ, ਪੌਣ ਊਰਜਾ, ਪਣ ਊਰਜਾ, ਗੈਸ ਊਰਜਾ, ਸੂਰਜੀ ਊਰਜਾ, ਪਰਮਾਣੂ ਊਰਜਾ, ਇਹ ਗੈਰ ਰਵਾਇਤੀ ਹੈ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਤੀਹ ਨੰਬਰ, ਕਹਿੰਦਾ ਪੌਦਿਆਂ ਨੂੰ ਊਰਜਾ ਕਿੱਥੋਂ ਮਿਲਦੀ ਹੈ? ਤਾਂ ਬੇਟਾ ਆਪਾਂ ਪੈਰੇ 'ਚ ਵੀ ਪੜ੍ਹਿਆ ਸੀ, ਪੌਦਿਆਂ ਨੂੰ ਊਰਜਾ ਮੁੱਖ ਰੂਪ ਵਿੱਚ ਸੂਰਜ ਤੋਂ ਮਿਲਦੀ ਹੈ, ਠੀਕ ਹੈ। ਸੂਰਜ ਦੀ ਰੋਸ਼ਨੀ ਤੋਂ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਹੁੰਦੀ ਹੈ ਜਿਹਦੇ ਨਾਲ ਪੌਦਿਆਂ ਨੂੰ ਊਰਜਾ ਮਿਲਦੀ ਹੈ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪੰਜਵਾਂ, ਲਾਸਟ ਸਵਾਲ ਸੀ ਇਸ ਪੈਰੇ ਦਾ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।